ਹਾਲ ਹੀ ਵਿੱਚ ਅਮਰੀਕਾ ਨੇ ਇੱਕ ਸੌ ਚਾਰ ਭਾਰਤੀਆਂ ਨੂੰ ਸੀ ਸਤਾਰਾਂ ਜਹਾਜ਼ ਰਾਹੀਂ amritsar ਅੰਤਰਰਾਸ਼ਟਰੀ ਹਵਾਈ ਅੱਡੇ ਤੇ ਵਾਪਸ ਭੇਜਿਆ, ਜਿਸ ਤੋਂ ਬਾਅਦ ਉਹ ਭਾਰਤੀ ਜਦੋਂ ਆਪਣੇ ਪਰਿਵਾਰਾਂ ਕੋਲ ਘਰ ਆਏ ਤਾਂ ਉਹਨਾਂ ਨੂੰ ਆਪਣੀ ਔਖੀ ਘੜੀ ਤੇ ਆਪਣੀ ਹੱਡਬੀਤੀ ਸੁਣਾਈ, ਜਿਸ ਬਾਰੇ ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਵੱਡੀ ਪ੍ਰੈਸ ਕਾਨਫਰੰਸ ਕਰਕੇ ਇੱਕ ਸੌ ਚਾਰ ਭਾਰਤੀਆਂ ਤੇ ਹੋਏ ਅੱਤਿਆਚਾਰ ਦੀ ਨਿੰਦਾ ਕੀਤੀ। ਉਹਨਾਂ ਨੇ ਕਿਹਾ ਕਿ ਟਰੰਪ ਸਰਕਾਰ ਨੇ ਮਨੁੱਖੀ ਅਧਿਕਾਰਾਂ ਦੀ ਘੋਰ ਉਲੰਘਣਾ ਕੀਤੀ ਹੈ। ਉਹਨਾਂ ਨੇ ਦੱਸਿਆ ਹੈ ਕਿ ਕਿਵੇਂ ਭਾਰਤੀਆਂ ਨੂੰ ਜੰਜੀਰਾਂ 'ਚ ਬੰਨ੍ਹ ਕੇ ਜਹਾਜ਼ 'ਚ ਲਿਜਾਂਦਾ ਗਿਆ ਤੇ ਯਾਤਰਾ ਦੌਰਾਨ ਘੱਟੋ-ਘੱਟ ਅਠਾਰਾਂ ਘੰਟੇ ਜੰਜੀਰਾਂ ਨਾਲ ਬੰਨ੍ਹ ਕੇ ਰੱਖਿਆ ਗਿਆ, ਜਿਸ ਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਘੱਟ ਹੈ। ਉਹਨਾਂ ਨੇ ਟਰੰਪ ਨੂੰ ਵੀ ਬਹੁਤ ਗੱਲਾਂ ਆਖੀਆਂ ਨੇ ਤੇ ਏਜੰਟਾਂ ਦੇ ਪ੍ਰਤੀ ਵੀ ਜਿਨ੍ਹਾਂ ਦਾ ਪਰਦਾਫਾਸ਼ ਕਰਨ ਦੀ ਗੱਲ ਕਹੀ ਹੈ। ਆਓ ਤੁਹਾਨੂੰ ਉਹਨਾਂ ਦੀ ਹੀ ਜ਼ੁਬਾਨੀ ਸੁਣਾਉਂਦੇ ਹਾਂ ਕਿ ਪੰਜਾਬ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਕੀ ਆਖ ਰਹੇ ਨੇ।
ਅਮਰੀਕਨ ਜਹਾਜ਼ ਦੇ ਉੱਤੇ ਜਿਹੜੇ ਸਾਡੇ ਯੂ ਐਸ ਏ ਤੋਂ ਡਿਪੋਰਟ ਹੋ ਕੇ ਭਾਰਤੀ ਆਏ, ਇੱਕ ਸੌ ਚਾਰ ਭਾਰਤੀ, ਉਹਨਾਂ ਬਾਰੇ ਅੱਜ ਸਵੇਰੇ, ਕੱਲ੍ਹ ਤਾਂ ਇਹ ਖਬਰਾਂ ਜ਼ਿਆਦੀਆਂ ਪ੍ਰਕਾਸ਼ ਨਹੀਂ ਹੋਈਆਂ, ਪਰ ਜਦੋਂ ਉਹ ਬੰਦੇ ਹੁਣ ਮਿਲੇ, ਉਹਨਾਂ ਨੇ ਜਿਹੜੀ ਹੱਡਬੀਤੀ ਸੁਣਾਈ, ਜਿਹੜਾ ਉਹਨਾਂ ਨੇ ਕਿਹਾ ਕਿ ਸਾਨੂੰ ਹੱਥ ਕੜੀਆਂ ਲਾ ਕੇ ਲਿਆਂਦਾ, ਸਾਨੂੰ ਪੈਰਾਂ ਨੂੰ ਜੰਜੀਰਾਂ ਜਿਹੜੀਆਂ ਉਹ ਮਾਰ ਕੇ ਲਿਆਂਦਾ। ਮੈਂ ਸਮਝਦਾ ਕਿ ਮਨੁੱਖੀ ਅਧਿਕਾਰਾਂ ਦੀ ਜਿਹੜੀ ਆ ਬਹੁਤ ਵੱਡੀ ਘੋਰ ਉਲੰਘਣਾ ਹੈ। ਸਰ, ਇਹਨੂੰ ਨਾ ਸਮਝਣ ਦੀ ਲੋੜ ਹੈ। ਮੈਂ ਤੁਹਾਨੂੰ ਮੀਡੀਆ ਵਾਲੇ ਦੋਸਤਾਂ ਨੂੰ ਕਹੂੰਗਾ ਕਿ ਇਹ ਜੋ ਕੁਝ ਹੋਇਆ ਜਾਂ ਹੋਣਾ ਅਜੇ, ਇਹਨੂੰ ਬੜੀ ਗੰਭੀਰਤਾ ਨਾਲ ਸਮਝਣ ਦੀ ਲੋੜ ਹੈ। ਇੱਕ ਤਾਂ ਮਤਲਬ ਜਿਹੜਾ ਇੰਨੀ ਕਾਹਲੀ ਦੇ ਵਿੱਚ ਅਮਰੀਕਨ ਫੌਜ ਦਾ ਜਹਾਜ਼ ਵਰਤਿਆ ਗਿਆ, ਉਹਨੂੰ ਇੱਥੇ ਲਿਆਂਦਾ ਗਿਆ, ਉਹ ਜਿਸ ਢੰਗ ਨਾਲ ਇੰਨੀ ਲੰਮੀ ਫਲਾਈਟ ਦੇ ਵਿੱਚ, ਮੇਰਾ ਖਿਆਲ ਜਿੱਥੋਂ ਚੱਲੇ ਉੱਥੋਂ ਘੱਟੋ ਘੱਟ ਵੀ ਜੇ ਸਿੱਧੇ ਵੀ ਆਏ ਹੋਣਗੇ, ਰਸਤੇ 'ਚ ਥੋੜ੍ਹਾ ਤੇਲ ਵੀ ਲਿਆ ਹੋਊ, ਤੇ ਅਠਾਰਾਂ ਘੰਟੇ ਤੋਂ ਘੱਟ ਕਿਤੇ ਫਲਾਈਟ ਨਹੀਂ ਆਉਂਦੀ ਅਮਰੀਕਾ ਦੇ ਕਿਸੇ ਕੋਨੇ ਦੇ ਵਿੱਚੋਂ। ਅਠਾਰਾਂ ਘੰਟੇ ਦੀ ਲਗਾਤਾਰ ਫਲਾਈਟ ਦੇ ਲਈ ਜਹਾਜ਼ ਉਹ ਯੂਜ਼ ਕੀਤਾ ਗਿਆ ਜਿਹੜਾ ਯਾਤਰੀ ਜਹਾਜ਼ ਨਹੀਂ ਸੀਗਾ, ਜਿਹੜਾ ਫੌਜ ਦਾ ਜਹਾਜ਼ ਸੀਗਾ, ਜਿਹਦੇ 'ਚ ਬੰਦਾ ਸੀਟ ਤੇ, ਉਹ 'ਚ ਕੋਈ ਸੀਟਾਂ ਸੂਟਾਂ ਨਹੀਂ ਹੁੰਦੀਆਂ, ਕੁਛ ਨਹੀਂ ਹੁੰਦੀਆਂ, ਥੱਲੇ ਹੀ ਫੱਟੇ ਲੱਗੇ ਹੁੰਦੇ ਆ, ਉਹਦੇ ਤੇ ਉਹਨਾਂ ਨੂੰ ਬਹਾ ਕੇ ਲੈ ਆਉਂਦਾ। ਇਹ ਇੱਕ ਬਹੁਤ, ਮੈਂ ਸਮਝਦਾ ਕਿ ਜਿੱਦਾਂ ਉਹਨਾਂ ਨੂੰ ਲਿਆਂਦਾ ਗਿਆ ਜਹਾਜ਼ ਦੇ ਅੰਦਰ, ਕਿਉਂਕਿ ਜਦੋਂ ਉਹ ਬਾਹਰ ਆਏ ਉਦੋਂ ਤੋਂ ਉਹਨਾਂ ਦੀਆਂ ਬੇੜੀਆਂ ਵਗੈਰਾ ਲੱਥੀਆਂ ਸੀ, ਪਰ ਜਦੋਂ ਮੁੰਡੇ ਵਿਚਾਰੇ ਉੱਥੋਂ ਬਾਹਰ ਆਏ ਕੱਲ੍ਹ, ਉਹਨਾਂ ਨੇ ਬਾਹਰ ਆ ਕੇ ਵੱਖ-ਵੱਖ ਥਾਵਾਂ 'ਤੇ ਜਾ ਕੇ ਆਪਣੇ ਘਰਾਂ 'ਚ ਦੱਸਿਆ ਕਿ ਸਾਨੂੰ ਇੱਦਾਂ ਇੱਦਾਂ ਲਿਆਂਦਾ ਗਿਆ। ਇੱਕ ਤਾਂ ਇਹ ਬਹੁਤ ਕਰੂਰ ਕਿਸਮ ਦੀ ਜਿਹੜੀ ਇਹ ਘਟਨਾ, ਮਤਲਬ ਇਹਨੂੰ ਇਸ ਹਿਸਾਬ ਨਾਲ ਸਰ ਉਹਨਾਂ ਨੂੰ ਅਪਰਾਧੀ ਮੰਨ ਲਿਆ ਗਿਆ, ਜਦੋਂ ਕਿ ਉਹ ਅਪਰਾਧੀ ਨਹੀਂ ਗੇ। ਮੈਂ ਉਹਨਾਂ ਨੂੰ ਅਪਰਾਧੀ ਨਹੀਂ ਮੰਨਦਾ।
ਉਹਨਾਂ ਦੇ ਨਾਲ ਜਿਹੜਾ ਵਤੀਰਾ ਕੀਤਾ ਗਿਆ, ਉਹ ਬਹੁਤ ਨੀਵੇਂ ਲੈਵਲ ਦਾ ਕੀਤਾ ਗਿਆ। ਉਹ ਅਪਰਾਧੀ ਨਹੀਂ ਗੇ, ਉਹ ਅਪਰਾਧ ਦਾ ਸ਼ਿਕਾਰ ਹੋ ਗਏ। ਇਹ ਤੁਸੀਂ ਮੇਰੀ ਗੱਲ ਫਿਰ ਨੋਟ ਕਰਿਓ, ਉਹ ਅਪਰਾਧੀ ਨਹੀਂ ਗੇ, ਉਹ ਅਪਰਾਧ ਦਾ ਸ਼ਿਕਾਰ ਹੋ ਗਏ ਕਿ ਜਿਹੜਾ ਇਹ ਸਾਰਾ ਸਿਸਟਮ ਆ, ਉਹਨਾਂ ਨੇ ਕੱਲ੍ਹ ਮੈਨੂੰ ਦੱਸਿਆ ਕਿ ਚਾਲੀ ਚਾਲੀ ਪੰਤਾਲੀ ਪੰਤਾਲੀ ਲੱਖ ਰੁਪਈਆ ਦਿੱਤਾ। ਉਹਨਾਂ ਨੂੰ ਕਿਹਾ ਗਿਆ ਸੀ ਕਿ ਉਹਨਾਂ ਦੇ ਵੀਜ਼ੇ ਜਿਹੜੇ ਆ ਉਹ ਸਿੱਧੇ ਆ, ਉਹ ਸਿੱਧਾ ਅਮਰੀਕਾ 'ਚ ਜਾ ਕੇ ਉਤਰਨਗੇ, ਕੋਈ ਗੈਰ ਕਾਨੂੰਨੀ ਮਤਲਬ ਵੀਜ਼ਾ ਨਹੀਂ ਹੈ। ਤੇ ਉਹਨਾਂ ਵਿਚਾਰਿਆਂ ਨੇ ਪੈਸੇ ਵੀ ਤਾਂ ਇੰਨੇ ਦਿੱਤੇ। ਉਹਨਾਂ ਨਾਲ ਇਹ ਇੱਕ ਅਪਰਾਧਿਕ ਕਾਰਵਾਈ ਹੋਈ ਕਿ ਉਹਨਾਂ ਨੂੰ ਅਸਲੀ ਵੀਜ਼ੇ ਦੇ ਪੈਸੇ ਲੈ ਕੇ ਜਾਅਲੀ ਵੀਜ਼ਿਆਂ ਦੇ ਉੱਤੇ ਉਹਨਾਂ ਨੂੰ ਉੱਥੇ ਭੇਜ ਕੇ ਜਿਹੜਾ ਮੈਕਸੀਕੋ ਵਰਗੇ ਥਾਵਾਂ ਤੇ ਜਾਂ ਹੋਰ ਥਾਵਾਂ ਤੋਂ ਜਿੱਥੇ ਉਹਨਾਂ ਨੂੰ ਮੁੜ ਕੇ ਬਾਰਡਰ ਜਿਹੜਾ ਟਪਾਇਆ ਗਿਆ। ਇੱਕ ਤਾਂ ਮਤਲਬ ਇਹ ਇਹ ਗੱਲ ਜਿਹੜੀ ਆ ਮੈਂ ਕਹਿਣੀ ਚਾਹੁੰਦਾ ਕਿ ਉਹ ਵਿਚਾਰੇ ਜਿਸ ਢੰਗ ਨਾਲ ਉਹਨਾਂ ਨੂੰ ਪੇਸ਼ ਕੀਤਾ ਗਿਆ, ਜਿਸ ਢੰਗ ਨਾਲ ਵਤੀਰਾ ਕੀਤਾ ਗਿਆ, ਉਹ ਸਰ ਅ- ਅ- ਅਪਰਾਧੀ ਨਹੀਂ ਸੀਗੇ। ਤੇ ਮਨੁੱਖੀ ਅਧਿਕਾਰਾਂ ਦੀ ਇੱਕ ਇੱਕ ਹੋਰ ਉਲੰਘਣਾ ਇਦਾਂ ਲਿਆਉਣਾ ਜਿਹੜਾ ਮੈਂ ਸਮਝਦਾ ਕਿ ਬਹੁਤ ਹੀ ਮਾੜਾ। ਉਹਨਾਂ ਨੂੰ ਕੋਈ ਅਧਿਕਾਰ ਨਹੀਂ ਕਿ ਆਪਣੇ ਜਹਾਜ਼ਾਂ ਤੇ ਲੱਦ ਕੇ ਤੇ ਉਹ ਉਹ ਟੈਰਰ ਕ੍ਰੀਏਟ ਕਰਦੇ ਫਿਰਦੇ ਆ। ਐਮਬੈਸੀਆਂ ਕਰ ਲਈ ਆ। ਮੋਦੀ ਜੀ ਨੂੰ ਮੇਰੀ ਬੇਨਤੀ ਆ ਕਿ ਆਪਣੀਆਂ ਜਿਹੜੀਆਂ ਐਮਬੈਸੀਆਂ, ਸਾਡਾ ਵਿਦੇਸ਼ ਮੰਤਰਾਲਾ ਇੰਨਾ ਖਿਲ ਰਿਹਾ, ਉਹ ਸਰ ਉੱਥੇ ਦੇਣ ਬੰਦਿਆਂ ਨੂੰ। ਕਿਉਂ ਨਹੀਂ ਦਿੰਦੇ? ਸਾਡੇ ਬੰਦਿਆਂ ਦੇ ਸਾਡੇ ਐਮਬੈਸਡਰ ਬੈਠੇ ਉੱਥੇ, ਸਾਡੇ ਕਾਉਂਸਲਰ ਜਨਰਲ ਬੈਠੇ ਆ ਸਾਨ ਫਰਾਂਸਿਸਕੋ ਦੇ ਵਿੱਚ, ਨਿਊਯਾਰਕ ਦੇ ਵਿੱਚ, ਸ਼ਿਕਾਗੋ ਦੇ ਵਿੱਚ, ਐਲਏ ਦੇ ਵਿੱਚ, ਸਿਆਟਲ ਦੇ ਵਿੱਚ। ਸਾਡੇ ਬੰਦੇ ਦੇ ਅੱਗੇ ਤੋਂ ਅਮਰੀਕਾ ਨੇ ਭੇਜਣੇ ਆ। ਸਾਡੀਆਂ ਸਰ ਐਮਬੈਸੀਆਂ ਨੂੰ ਦੇਣ, ਸਾਡੇ ਐਮਬੈਸੀਆਂ ਦੇ ਅਧਿਕਾਰੀ ਉਹਨਾਂ ਦੀ ਇੰਡੀਆ ਵਾਪਸੀ ਦਾ ਪ੍ਰਬੰਧ ਕਰਨ। ਐਦਾਂ ਨਾ ਲਿਆਂਦਾ ਜਾਵੇ ਜਿੱਦਾਂ ਐਤਕਾ ਲਿਆਂਦਾ ਜਾਵੇ। ਇਹ ਬਹੁਤ ਜਿਹੜਾ ਮਤਲਬ ਮ- ਮਨੁੱਖੀ ਮਤਲਬ ਜਿਹੜਾ ਉਹ ਅਧਿਕਾਰਾਂ ਦਾ ਘਾਣ ਹੋਇਆ। ਇਸ ਕਰਕੇ ਮਤਲਬ ਜਦੋਂ ਵੀ ਲਿਆਉਣੇ ਅੱਗੇ, ਜਦੋਂ ਵੀ ਸਾਡਾ ਕੋਈ ਬੰਦਾ ਡਿਪੋਰਟ ਕਰਨਾ ਤਾਂ ਲੱਗਦਾ ਕਿ ਬੰਦਾ ਅਸੀਂ ਵਾਪਸ ਭੇਜਣਾ, ਗੈਰ ਕਾਨੂੰਨੀ ਆ, ਉਹ ਸਾਡੀ ਐਮਬੈਸੀ ਨੂੰ ਦੇਣ, ਸਾਡੇ ਐਮਬੈਸਡਰ ਨੂੰ ਦੇਣ, ਸਾਡੇ ਉੱਥੇ ਜਿਹੜਾ ਅ, ਅਫਸਰ ਨੇ ਉਹਨਾਂ ਨੂੰ ਦੇਣ। ਇਹ ਮੈਂ ਇੱਕ ਬੇਨਤੀ ਕਰਨੀ ਸੀਗੀ। ਸੋ ਮੈਂ ਫਿਰ ਇੱਕ ਵਾਰ ਫਿਰ ਕਹਿਣਾ ਚਾਹੁੰਦਾ ਕਿ ਸਰ ਮੋਦੀ ਸਾਹਿਬ, ਸਮਾਂ ਆ ਗਿਆ ਕਿ ਤੁਸੀਂ ਬਹੁਤ ਲੰਬੀਆਂ ਬਾਹਾਂ ਕਰਕੇ ਕਹਿੰਦੇ ਸੀਗੇ ਕਿ ਅਬ ਕੀ ਬਾਰ ਟਰੰਪ ਕੀ ਸਰਕਾਰ। ਸੋ ਸਰ ਹੁਣ ਹੁਣ ਵਕਤ ਹੈ, ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਜੇ, ਹੁਣ ਵਕਤ ਹੈ ਕਿ ਤੁਸੀਂ ਆਪਣੇ ਭਾਰਤੀ, ਇਹ ਇਕੱਲੇ Punjabi ਨਹੀਂ ਹੈ ਉੱਥੇ, ਪੂਰੇ ਭਾਰਤੀ, ਮੈਂ ਭਾਰਤੀਆਂ ਦੀ ਗੱਲ ਕਰਦਾ, ਸਾਰੇ ਭਾਰਤੀ ਸਾਡੇ ਆ। ਕੋਈ ਮੈਂ ਨਹੀਂ ਕਹਿੰਦਾ ਕਿ ਫਲਾਣਾ ਮਹਾਰਾਸ਼ਟਰ ਦਾ ਕੋਈ ਹੈ, ਜਿਹੜਾ ਬੰਦਾ ਇੰਡੀਆ ਜੰਮਿਆ ਸਾਡਾ ਹੈ। ਇਹ ਦੇਸ਼ ਸ਼ਹੀਦ ਆਜ਼ਮ ਭਗਤ ਸਿੰਘ ਦਾ ਹੈ। ਇਹ ਦੇਸ਼ ਸਰ ਸਾਡਾ ਦੇਸ਼ ਹੈ। ਇਹ ਦੇਸ਼ ਲਈ ਕਿੰਨੀਆਂ ਕੁਰਬਾਨੀਆਂ। ਫਿਰ ਕੀ ਸਾਡੇ ਕੋਲ ਬੱਚਾ ਜਾਂਦਾ ਰੋਟੀ ਰੋਜੀ ਲਈ ਗਿਆ ਵਿਚਾਰਾ, ਉਹਨੇ ਕੋਸ਼ਿਸ਼ ਕੀਤੀ, ਨਹੀਂ ਕਾਮਯਾਬ ਹੋਇਆ, ਉਹ ਕਿਤੇ ਫਸ ਗਿਆ। ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਮੂੰਹ ਲੁਕਾਈਏ, ਜਿੱਦਾਂ ਕੱਲ ਦਿੱਲੀ ਦੇ ਵਿੱਚ ਇਹਨਾਂ ਨੇ ਮੂੰਹ ਲੁਕਾਇਆ ਉਸ ਜਹਾਜ਼ ਤੋਂ। ਸਰ ਅਸੀਂ ਨਹੀਂ ਕਦੀ ਲੁਕਾਵਾਂਗੇ।
amritsar ਤੋਂ ਨਰਿੰਦਰ ਸੇਠੀ ਦੀ Sanjhi Soch Tv ਲਈ ਰਿਪੋਰਟ।